ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਪਿੰਡ ਹੰਡਿਆਇਆ ਜੀਤੀ ਪੰਡਤ ਦੇ ਘਰੋਂ ਕਵਰ ਕਰਦੇ ਪਏ। ਤਿੰਨ ਮਈਆਂ ਦਿਖਾਵਾਂਗੇ ਮੀਣੀਆਂ, ਤੇ ਤਿੰਨੇ ਮੀਣੀਆਂ ਇੱਕੋ ਘਰੋਂ, ਇੱਕ ਨਹੀਂ ਦੋ ਨਹੀਂ, ਜਮਾ ਤਿੰਨ ਗਿਣਤੀ ਦੀਆਂ। ਦੋ ਸੂਈਆਂ ਵੀ ਆ, ਇੱਕ ਵਿਚਾਲੇ ਖੜੀ ਆ ਗੱਬਣ। ਡਿਟੇਲ ਬਾਈ ਸਾਹਿਬ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਮੇਰਾ ਨਾਂ ਜੀਤੀ ਪੰਡਤ, ਪਿੰਡ ਹੰਡਿਆਇਆ, ਕੋਠੇ ਚੁੰਗਾ ਦੇ ਸਾਹਮਣੇ ਆਨੰਦ ਪੋਲਟਰੀ ਫਾਰਮ, ਨੇੜੇ ਗੁਰਦੁਆਰਾ ਅੜੀਸਰ ਸਾਹਿਬ।
ਤੇ ਆਪਣਾ ਨੰਬਰ ਬੋਲਿਓ ਬਾਈ।
ਨੰਬਰ 6239097924।
ਤੇ ਆਪਾਂ ਪਰਸੋਂ ਵੀਡੀਓ ਪਾਈ ਸੀ ਪੰਜ ਨਗਾਂ ਦੀ, ਵਿਕ ਗਿਆ ਵਧੀਆ ਜੀ?
ਹਾਂ, ਉਹਦੇ ਚਾਰ ਨਗ ਵਿਕ ਗਏ, ਇੱਕ ਮੈਂ ਨਹੀਂ ਵੇਚੀ ਅਸੀਂ।
ਅੱਛਾ, ਉਹ ਕੱਚੀ ਆ ਥੋੜੀ ਹਲੇ ਹਨਾ?
ਹਾਂ ਜੀ, ਕੱਚੀ ਆ, ਤਿਆਰ ਹੋਈ ਵੇ।
ਠੀਕ ਹੈ, ਅੱਜ ਤਿੰਨੇ ਫਿਰ ਮੀਣੀਆਂ ਲਿਆਂਦੀਆਂ।
ਅੱਜ ਤਿੰਨੇ ਮੀਣੀਆਂ ਨੇ।
ਇਹ ਮਾਲ ਜੇ ਆਪਾਂ ਖਰੀਦ ਕਿੱਧਰੋਂ ਕਰਦੇ ਆ? ਮਾਲ ਤੁਹਾਡੇ ਕੋਲੋਂ ਵੱਡਾ ਹੁੰਦਾ ਸਾਰਾ,
ਇਹ ਅਸੀਂ ਲੁਧਿਆਣਾ ਸਾਹਿਬ ਜੀਂਦ ਦੇ ਲਵੇ ਲੈ ਕੇ ਆਏ, ਹਰਿਆਣੇ ਚ।
ਹਰਿਆਣੇ 'ਚ ਜਾਂਦੇ ਆ। ਤੇ ਫਿਰ ਜਦੋਂ ਵੀਰ ਕਹਿੰਦੇ ਭਾਅ ਵੱਡੇ ਹੋ ਗਏ,
ਭਾਅ ਫਿਰ ਚੰਗੀ ਮੈਂਹ ਦਾ ਚੰਗਾ ਭਾਅ ਹੁੰਦਾ।
ਫਿਰ ਭਾਅ ਤਾਂ ਲੱਗਦਾ ਹੀ ਆ।
ਹਾਂ, ਬਸ ਚੰਗੀ ਮੈਂਹ ਦੁੱਧ ਵਾਲੀ ਮਿਲਦੀ ਆ, ਦੁੱਧ ਦਿੰਦੀਆਂ ਨੇ ਮਈਆਂ।
ਲੋਹਾ ਗੱਡੀ 'ਚ ਤੇ ਸੋਨਾ ਡੱਬੀ 'ਚ। ਠੀਕ ਆ, ਪਹਿਲੇ ਨੰਬਰ ਜਿਹੜੀ ਮੀਣੀ ਦੇਖੀ ਨਾ ਸੂਈ ਸਵਾਈ, ਸਿੰਗ ਹਿਲਦੇ ਆ ਕਿ ਨਹੀਂ ਹਿਲਦੇ?
ਹਾਂ ਜੀ, ਜਮਾ ਹਿਲਦੇ ਆ, ਜਮਾ ਹਿਲਦੇ ਆ।
ਸਿੰਘ ਹਿਲਦੇ ਨੇ
ਦੇ
ਸੋ ਦੇਖੋ ਸਿੰਗ ਇਹਦੇ ਹਿਲਦੇ ਆ। ਬੱਚਾ ਪਿੱਛੇ ਕੀ ਹੈ?
ਇਹਦੇ ਕੱਟਾ ਜੀ ਮਗਰ, ਕੱਲ ਹੀ ਸੂਈ ਆ।
ਬੱਚਾ ਇਹਦੇ ਪਿੱਛੇ ਕੱਟਾ ਤੇ ਨਾੜੂਆ ਜਮਾ ਨਾਲ ਆ ਹਨਾ।
ਹਾਂ, ਕੱਚਾ ਨਾੜੂ।
ਤੇ ਸੂਆ ਕਿਹੜਾ ਸੂਈ ਆ ਬਾਈ ਜੀ ਇਹ?
ਦੂਜੇ ਸੂਏ ਸੂਈ ਆ ਜੀ।
ਦੂਜੇ ਸੂਏ ਸੂਈ ਆ। ਤੇ ਹੁਣ ਇਸ ਵਕਤ ਦੁੱਧ ਕਿੰਨਾ ਕੁ ਸਟਾਰਟ ਕਰਿਆ?
ਇਸ ਵਕਤ 11 ਕਿਲੋ ਬੌਲਾ ਹੋਊਗਾ।
ਜਾਇਜ਼ ਗੱਲ ਆ। ਸੋ 11 ਕਿਲੋ ਬੋਲੇ ਦੀ ਸਟਾਰਟਿੰਗ ਆ ਦੂਜੇ ਦਿਨ ਜਮਾ।
ਹਾਂ,
ਤੇ ਜੇਰ ਜੂਰ ਜਮਾ ਡਨ ਆ, ਚੋਣ ਚਵਾ ਇੱਕ ਨੰਬਰ ਆ।
ਜਮਾ ਸੌ ਓਕੇ, ਬਹੁਤ ਖਰੀ, ਇੱਕ ਨੰਬਰ।
ਤੇ ਧਾਰਾ ਮਾਰ ਕੇ ਦਿਖਾ ਸਕਦੇ ਆਪਾਂ?
ਦਿਖਾ ਸਕਦੇ ਆ ਧਾਰਾ ਮਾਰ
ਧਾਰਾ ਮਾਰੋ ਜੀ। ਸੋ ਵੀਰੋ ਧਾਰਾ ਦੇਖੋ ਕਿਆ ਬਾਤ ਆ, ਪੂਰਾ ਮੋਟਾ ਮੋਟਾ ਚੋਣਾ, ਸਾਫ ਸੁਥਰਾ ਤੇ ਇੱਕ ਨੰਬਰ ਦੀ ਚਵਾਈ ਆ ਜਮਾ। ਸੋ ਚੋਣ ਦੇਖੋ ਵੀਰੇ, ਚੋਣ ਚਵਾਈ ਤਾਂ ਨਰਮ ਹੋ ਜਾਵਾ ਹਨਾ।
ਵਾਲੀ।
ਸੋ ਵੀਰੋ ਦੇਖੋ ਮਗਰ ਥਣਾ ਚ ਚੋਣ ਚਾਣ ਤੇ ਚੋਣ ਚਵਾ ਦੀ ਜਮਾ ਇੱਕ ਨੰਬਰ, ਪੂਰੀ ਸਾਫ ਸੁਥਰੀ ਤੇ ਕੋਈ ਭੂਰ ਸਾਰ ਨਹੀਂ, ਬਸ ਠੀਕ ਆ ਵੀਰੇ, ਓਕੇ ਆ। ਤੇ ਦੇਖੋ ਬੱਚਾ ਬੁੱਚਾ ਚੱਟਦੀ ਕਿਆ ਬਾਤਾਂ, ਤੇ ਚੋਣ ਦੀ ਜਮਾ ਇੱਕ ਨੰਬਰ ਆ। ਪਸਮਾ ਦੇਖੋ ਕਿਆ ਬਾਤਾਂ, ਪੂਰਾ ਸੋਹਣਾ ਕਰਿਆ ਇਹਨੇ। ਤੇ ਅੱਜ ਦਿਨ ਹੋ ਗਿਆ ਬਾਈ ਜੀ ਸੂਈ ਨੂੰ ਦੂਜਾ ਹਨਾ?
ਹਾਂ ਜੀ ਹਾਂ, ਦੂਜਾ ਦਿਨ।
ਦੂਜਾ ਦਿਨ ਹੋ ਗਿਆ ਸੂਈ ਨੂੰ ਅੱਜ, ਤੇ 11 ਲੀਟਰ ਦੁੱਧ ਜਮਾ ਹਾਜ਼ਰ ਆ। ਅੰਦਾਜ਼ਾ ਲਾ ਸਕੇ ਆਪਾਂ ਕਿੰਨਾ ਦੁੱਧ ਪਾ ਦੂ ਇਸ ਵਾਰ ਇਹ?
ਇਹ ਦੁੱਧ ਦੇਊ ਜੀ 18 ਕਿਲੋ ਝੋਟੀ।
ਮੰਨ ਕੇ ਚੱਲੇ ਗਰਮੀ ਦੇ ਟਾਈਮ 'ਚ 17 ਤੋਂ ਪਾਰ ਵਾਲੀ ਹੈਗੀ ਆ।
ਹਾਂ, 17 18 ਕਿਲੋ ਆਰਾਮ ਨਾਲ ਦੁੱਧ ਹੋਊ।
ਅੱਜ ਦਿਨ ਇਹਨੂੰ ਦੂਜਾ ਤੇ ਮੀਣੀ ਸਿੰਗ ਹਿਲਦੇ ਆ। ਤੇ ਦੇਖੋ ਜਮਾ ਕਿਆ ਬਾਤਾਂ, ਜੇ ਇਹਨੂੰ ਦੂਜਾ ਸੂਆ ਝੋਟੀ, ਕੱਦ ਕਾਠ ਬਹੁਤ ਆ ਤੇ ਜਿੰਦ ਜਾਨ ਰਾਜ ਸਭੀ ਬੜੀ ਵੀ ਦੇਖੋ ਜਮਾ ਕਿਆ ਬਾਤਾਂ। ਬੱਚਾ ਮੇਲ ਕਾਫਾ ਕੱਟਾ ਤੇ ਬੈਕ ਸਾਈਡ ਤੇ ਤੁਹਾਨੂੰ ਬਟਨ ਦਿਖਾਈ ਦਿੰਦੇ ਹੋਣਗੇ ਦੋ, ਬਟਨ ਵਾਲੀ ਝੋਟੀ ਆ ਜਮਾ ਪੂਰੀ ਸਾਫ ਸੁਥਰੀ। ਸੋ ਦੇਖੋ ਕੱਦ ਵੱਡ ਕਿਆ ਬਾਤਾਂ ਤੇ ਲੇਵਲ ਲੂਵੇ ਦੀ ਪੂਰੀ ਸਾਫ ਸੁਥਰੀ ਓਕੇ ਆ ਜਮਾ। ਤੇ ਸਿੰਗ ਦੋਨੇ ਹਿਲ ਜਾ, ਨਵਾਂ ਹਾਨ ਝੋਟੀ ਆ ਜਮਾ। ਸੋ ਪਸਮਾ ਦੇਖੋ ਝੋਟੀ ਦਾ ਕਿਆ ਬਾਤਾਂ।
ਦੂਜਾ
2 ਵਜੇ ਹਾਲੇ, 2 ਵਜੇ ਆਪਾਂ ਧਾਰਾਂ ਮਾਰ ਕੇ ਦਿਖਾਈਆਂ ਜਮਾਂ ਇਹਦੀਆਂ। ਤੇ ਪਿੰਡੇ ਤੇ ਨਾੜਾਂ ਵਗੈਰਾ ਦੇਖੋ, ਸਾਫ ਸੁਥਰੀਆਂ ਨਾੜਾਂ ਸੋਹਣੀਆਂ ਦਿਖਾਈ ਦਿੰਦੀਆਂ, ਚਮਕ ਧਮਕ ਪੂਰੀ ਆ। ਤੇ ਬਾਈ ਜੀ, ਰੇਟ ਇਹਦਾ ਕੀ ਰੱਖਿਆ ਭਾਈ?
ਇਹਦਾ ਰੇਟ ਫੋਨ ਤੇ ਕਰ ਲਾਂਗੇ।
ਜਾਇਜ਼ ਉਹ ਚੀਜ਼ ਦੇ ਹਿਸਾਬ ਨਾਲ।
ਜੈ ਜੈ।
ਠੀਕ ਆ। ਤੇ ਅੱਗੇ ਦੂਜੇ ਨੰਬਰ ਤੇ ਫੇਰ ਮੀਣੀ ਦੇਖੀ ਜਾਂਦੇ ਆਪਾਂ। ਇਹਦਾ ਇੱਕ ਸਿੰਗ ਮੀਨਾ ਤੇ ਇੱਕ ਥੋੜਾ ਧਾਕ ਤਲਵਾਰਾ ਜਾਣਾ,
ਹਾਂ, ਢੈਲੀ ਵੀ ਕਿਹਾ ਜਾਂਦਾ ਇਹਨੂੰ।
ਟੈੜੀ ਮੀਣੀ ਹਨਾ।
ਹਾਂ,
ਤੇ ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਤੀਜਾ ਸੂਆ ਸੂਈ।
ਤੀਜਾ ਸੂਆ ਸੂੰਦੀ ਹੈ। ਕਿੰਨੇ ਕੁ ਦਿਨ ਲੈ ਜੂਗੀ?
ਇਹ ਲੈ ਜੂ ਹਜੇ 5-4 ਦਿਨ।
5-4 ਕੁ ਦਿਨ ਬਾਕੀ।
ਹਾਂ, ਇਹਦਾ ਦੁੱਧ ਬੰਦਿਆਂ ਨੇ ਦੱਸਿਆ, ਘਰ ਮੇਰੇ ਲਿਹਾਜ਼ ਵਾਲੀ ਸੀ ਜਿਹਨਾਂ ਤੋਂ ਲਈ ਆ, ਉਹ ਕਹਿੰਦੇ 15 ਕਿਲੋ ਦੁੱਧ ਐ ਚੋਇਆ ਪੂਰਾ।
ਇਹਦਾ ਕਿੰਨਾ ਕੁ ਦੁੱਧ ਦੱਸਿਆ ਪਿਛਲੀ ਵਾਰ ਦਾ? ਤੇ ਪੂਸ ਪਾਸ ਫਿਰ ਜਮਾ ਕਾਲੀ ਵੀ ਆ ਗਈ ਜਮਾ।
ਕਾਲੀ ਕਾਲੀ ਮੋਹਰਾ ਪਿਓਰ ਆ।
ਤੇ ਇੱਕ ਸਿੰਗ ਆ ਗਿਆ, ਮੰਨ ਕੇ ਚੱਲ ਧਾਕ ਤਲਵਾਰਾ ਇਹਨੂੰ ਕਹਿੰਦੇ ਹਨਾ।
ਹਾਂ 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 ਹਾਂ।
ਕੀ ਭਾਅ ਰਹੂ ਇਹਦਾ ਜੀ?
ਇਹਦਾ ਫੋਨ ਤੇ ਕਰ ਲਾਂਗੇ ਇਹਦਾ ਵੀ।
ਤੋਰਿਓ ਬਾਹਰ ਨੂੰ ਇਹਨੂੰ।
ਨਾ।
ਸੋ ਵੀਰੋ, ਪਿੱਠ ਪੁੱਠ ਦੀ ਬਣਤਰ ਦੇਖੋ ਤੇ ਮੋਹਰਾ 'ਚ ਪੈਂਦੀ ਆ ਬੈਕ ਸਾਈਡੋਂ ਜਮਾ। ਤੇ ਲੇਵਾ ਲੂਵਾ ਦੇਖੋ, ਕਿਆ ਬਾਤ ਆ, ਪੁੱਤਾਂ ਇਹਦਾ ਸਾਫ ਸੁਥਰਾ। ਤੇ ਸਿੰਗ ਮੂੰਹ ਮੱਥਾ ਦੇਖੋ, ਮੀਨੀ ਸਿੰਗ ਜਮਾ। ਇਹਦੇ ਹਿਲਦੇ ਕਿ ਨਹੀਂ ਦੇਖਿਆ ਆਪਾਂ?
ਇਹਦਾ ਨਹੀਂ ਹਿਲਦਾ ਜੀ।
ਠੀਕ ਹੈ। ਤੇ ਇਹ ਝੋਟੀ ਤੀਜਾ ਸੂਆ ਜਿਹਨਾਂ ਨੂੰ ਸੂੰਦੀ ਆ। ਸੋ ਲੇਵਾ ਦੇਖੋ ਪੁੱਤਾਂ ਇਹਦਾ, ਕਿਆ ਬਾਤ ਆ। ਤੇ 15 ਤੋਂ ਪਾਰ ਪਾਰ ਚੱਲੂਗੀ ਤੇ ਪਤਲੀ ਚਮੜੀ ਦੇ ਵਿੱਚ ਤੇ ਨਵਾਂ ਹਾਣੀ ਆ ਜਮਾ। ਇਦਾਂ ਹੀ ਝੋਟੀ ਘਰੇ ਜਾ ਵੜੇ ਪੰਜ ਸੱਤ ਸੂਏ ਖਿੱਚ ਕੇ ਤੇ ਵਧੀਆ ਬੱਚੇ ਬਰੀਡ ਤਿਆਰ ਕਰ ਦਿੰਦੇ ਨੇ। ਜਿੰਨੀਆਂ ਝੋਟੀਆਂ ਆਪਾਂ ਤੁਹਾਨੂੰ ਤਿੰਨੇ ਦਿਖਾਉਂਦੇ ਆ, ਤਿੰਨੇ ਬਰੀਡ ਵਾਲੇ ਝੋਟੀਆਂ ਹੈਗੀਆਂ। ਤੇ ਲੇਵਾ ਦੇਖੋ ਸਾਈਡ ਤੋਂ ਪੂਰਾ ਸਾਫ ਸੁਥਰਾ। ਤੇ ਹਾਲੇ ਤਾਂ ਫਿਰ ਗੂੰਦ ਹੀ ਮਾਰਦੀ ਉਰੇ ਜਮਾ ਜੀ।
ਹਜੇ ਤਾਂ ਚੀਪਾ ਮਖਿਆਲ ਵਰਗਾ।
ਜਮਾ ਜੀ।
ਠੀਕ ਹੈ। ਅੱਗੇ ਤੀਜੇ ਨੰਬਰ ਤੇ ਫੇਰ ਮੀਣੀ ਦੇਖੀ ਜਾਂਦੇ ਆਪਾਂ।
ਇਹ ਕੱਲ ਸੂਈ ਹੈ ਇਹ ਵੀ ਮੀਣੀ।
ਇਹਦੇ ਹਿਲਦੇ ਸਿੰਗ ਜੀ?
ਹਾਲ ਦੇ ਇਹਦੇ।
ਇਹਦੇ ਮਗਰ ਬੱਚਾ ਆ ਗਿਆ ਨੀਲੀ ਰਾਵੀ ਦਾ ਹਨਾ, ਨੀਲੀ ਰਾਵੀ ਦਾ ਕੱਟਾ।
ਹਾਂ,
ਤੇ ਇਹਨੂੰ ਵੀ ਨਾੜੂਆ ਨਾਲ ਆ ਜਮਾ ਹਨਾ।
ਇਹ ਵੀ ਪਰਸੋਂ ਸੂਈ ਹੈ ਜੀ।
ਜੋ ਕੱਲ ਹੀ ਸੂਈ ਆ।
ਠੀਕ ਆ, ਪਰਸੋਂ ਹੱਥ ਸਾਂਭਦੀ ਹਨਾ।
ਹਾਂਜੀ।
ਹਾਂ,
ਜੇਰ ਜਰੋਕੇ ਜਮਾ।
ਜਮਾ ਓਕੇ ਜੀ ਆਪਣੀ ਗਰੰਟੀ।
ਜਮਾ ਓਕੇ।
ਕਿੰਨਾ ਕੁ ਦੁੱਧ ਹਾਜ਼ਰ ਆ?
ਇਹ ਦੁੱਧ ਇਹਦੇ ਥੱਲੇ ਹੋਊਗਾ 10 ਕਿਲੋ ਬੋਲਾ ਹੈ ਇਸ ਵਾਰ।
10 ਤੋਂ ਬਾਹਰ ਜਮਾ, 16-17 ਕਿਲੋ।
ਹਾਂ, ਦੇਊਗੀ ਇਹ 16-17 ਕਿਲੋ ਦੁੱਧ।
ਧਾਰਾ ਧੂਰਾ ਓਕੇ ਜਮਾ।
ਹਾਂ, ਬਹੁਤ ਓਕੇ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਝੋਟੀ ਦਾ ਸਾਫ ਸੁਥਰਾ, ਸੂਈ ਸਵਾਈ ਦੂਜਾ ਦਿਨ ਹੋ ਗਿਆ ਸੂਈ ਨੂੰ, ਬੱਚਾ ਮੇਲ ਕਾਫ ਆ, ਕੱਟਾ ਬੱਲਾ ਨੀਲੀ ਰਾਵੀ ਦਾ। ਤੇ ਪਿੱਠ ਪੁੱਠ ਦੇ ਬਣਤਰ ਦੇਖੋ, ਕਿਆ ਬਾਤ ਆ, ਰਾਜੀ ਸਮੀ ਬਲੀ ਵੀ ਤੇ ਮੀਣੀ ਆ ਜਮਾ। ਤੇ ਦੁੱਧ ਕਿੰਨਾ ਦੇ ਦੂ ਬਾਈ ਇਹ?
ਦੁੱਧ ਇਹ 16-17 ਕਿਲੋ ਦਊ ਆਰਾਮ ਨਾਲ।
16 ਕਿਲੋ ਦੁੱਧ ਮੰਨ ਕੇ ਬੰਦਾ ਲੈ ਸਕਦਾ।
ਹਾਂ,
ਸੋ ਦੂਜਾ ਦੂਜਾ ਦਿਨ ਸੂਈਆਂ ਨੂੰ ਆ ਹਲੇ। ਕਈ ਵਾਰ ਵੀਰ ਕਹਿੰਦਾ ਵੀ ਸੂਈਆਂ ਨੂੰ ਮਹੀਨਾ ਹੋ ਗਿਆ, 20 ਦਿਨ ਹੋ ਗਿਆ।
ਨਾ ਨਾ, ਦੂਜਾ ਦਾ।
ਪਸ਼ੂ ਦੁੱਧ ਤੇ ਆਉਂਦਾ, 25 ਦਿਨ ਲੈ ਜਾਂਦਾ। ਕੱਚੇ ਨਾੜੂਏ ਬੱਚਿਆਂ ਦੇ ਬਿਲਕੁਲ ਨਾਲ ਆ ਜਮਾ। ਜੇ ਕੋਈ ਵੀ ਸੂਈ ਤੋਂ ਪਰਹੇਜ਼ ਕਰਦਾ ਤਾਂ ਗੱਭਣ ਵੀ ਖੜੀ ਹੈਗੀ, ਘਰੇ ਸਵਾਲਿਓ। ਸੂਈਆਂ ਸਵਾਈਆਂ ਦੇਖੋ ਨਾੜੂਏ ਨਾਲ ਜਮਾ। ਸੋ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਤੇ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।